ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਅੱਜ ਮੈਂ ਗੱਲ ਕਰਨ ਲੱਗਿਆ ਅਨਮੋਲ ਕਵਾਤਰਾ ਦੀ। ਮੈਨੂੰ ਅਨਮੋਲ ਕਵਾਤਰਾ ਦਾ ਫਿਕਰ ਲੱਗਿਆ ਰਹਿੰਦਾ ਕਿ ਪ੍ਰਮਾਤਮਾ ਇਹਦੀ ਲੰਮੀ ਉਮਰ ਕਰੇ ਔਰ ਜਿੰਨੀ ਇਹ ਲੋਕਾਂ ਦੀ ਸੇਵਾ ਕਰਦਾ, ਤੇ ਜੇਕਰ ਇਹ ਸੇਵਾ ਕਰਨੋਂ ਹਟ ਗਿਆ ਤੇ ਲੋਕਾਂ ਦਾ ਬਣੂਗਾ ਕੀ? ਮੈਂ ਇਹ ਜਿਹੜੀਆਂ ਗੱਲਾਂ ਕਰਨ ਲੱਗਿਆ, ਮੈਨੂੰ ਬਹੁਤ ਸਾਰੀਆਂ ਲੋਕਾਂ ਨੇ ਚੰਗਾ ਕਹਿਣਾ, ਚੰਗਾ ਤਾਂ ਨਹੀਂ, ਮੰਦਾ ਹੀ ਕਹਿਣਾ, ਪਰ ਮੈਂ ਫਿਰ ਵੀ ਜਿਹੜਾ ਭਾਈ ਸੱਚ ਆ ਉਹ ਕਹੂੰਗਾ ਤੇ ਜਿਹੜਾ ਉਹ ਸੱਚ ਆ ਉਹ ਕੌੜਾ ਹੁੰਦਾ। ਅਨਮੋਲ ਕਵਾਤਰਾ ਜੀ, ਇਹ ਗੱਲਾਂ ਤੁਹਾਡੇ ਕੋਈ ਖਿਲਾਫ ਨਹੀਂ ਗੀਆਂ, ਇਹ ਗੱਲਾਂ ਸਿਰਫ ਤੁਹਾਨੂੰ ਬੇਨਤੀ ਕਰਦਾ, ਜੇਕਰ ਤੁਸੀਂ ਇਹ ਗੱਲਾਂ ਸੁਣ ਲਓ ਤਾਂ।
ਮੇਰੀਆਂ ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ।
ਨਹੀਂ ਨਹੀਂ ਜੀ, ਗੱਲਾਂ ਤੁਹਾਡੀਆਂ ਸਾਰੀਆਂ ਚੰਗੀਆਂ, ਅਸੀਂ ਕੌੜੀਆਂ ਨਹੀਂ ਕਹਿੰਦੇ।
ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਮੇਰੀਆਂ ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ। ਰੋਜ਼-ਰੋਜ਼ ਮੈਂ ਵੀਡੀਓ 'ਚ ਨਵਾਂ ਕੀ ਬੋਲਾਂ? ਇੱਕੋ ਚੀਜ਼ ਵਾਰ-ਵਾਰ ਕਿ ਮਰੀਜ਼ ਹੈ, ਹੈਲਪ ਕਰਨ ਆਓ, ਮਰੀਜ਼ ਹੈ, ਹੈਲਪ ਕਰਨ ਆਓ।
ਜੀ।
ਰੋਜ਼-ਰੋਜ਼ ਕਿੰਨੇ ਮਰੀਜ਼ ਨੇ ਜਿਹੜੇ ਹੈਲਪ ਲੈਣ ਆਉਂਦੇ ਨੇ, ਪਰ ਡੋਨੇਸ਼ਨ ਨਹੀਂ ਇੰਨੀ ਹੈਗੀ। ਕਿੱਦਾਂ ਹੈਲਪ ਹੋਏਗੀ ਇਹਨਾਂ ਦੀ?
ਜੀ।
ਘਰੇ ਰਾਸ਼ਨ ਨਹੀਂ ਖਾਣ ਨੂੰ, ਹਸਬੰਡ ਵਿਚਾਰਾ ਕੰਮ ਨਹੀਂ ਕਰ ਪਾ ਰਿਹਾ, ਕਿਡਨੀਆਂ ਖਰਾਬ ਨੇ, ਡਾਇਲਸਿਸ ਹੁੰਦੇ ਨੇ। ਮੈਂ ਰਿਕੁਐਸਟ ਕਰਨਾ ਚਾਹੁੰਦਾ ਡੋਨਰਸ ਨੂੰ, ਵੀਡੀਓ ਦੇਖਣ ਵਾਲਿਆਂ ਨੂੰ, ਕਿ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਵੀਡੀਓ ਸ਼ੇਅਰ ਕਰ ਦਿਆ ਕਰੋ। ਆਪਣੀ ਬੇਟੀ ਹੋਵੇ ਤਾਂ ਇੱਥੇ ਕੀ ਬੀਤੇ।
ਲਓ ਜੀ, ਆ ਲਓ, ਮੈਂ ਪੇਜ ਤੋਂ ਸ਼ੇਅਰ ਕਰੀ ਜਾਂਦਾ, ਕਰਤੀ ਪੇਜ ਤੋਂ।
ਅਸੀਂ ਆਪਣੇ ਵਿਆਹ ਤੇ ਕਰੋੜ ਰੁਪਏ ਲਾਵਾਂਗੇ ਜੇ ਘਰ ਦੇ ਬੇਟੀ ਦੇ ਹਾਲਾਤ ਹੋਣ। ਕੀ ਨਾਮ ਭੈਣੇ ਤੁਹਾਡਾ?
ਇਹ ਆ ਚੱਕੋ ਜੀ, ਮੈਂ ਪੇਜ ਤੋਂ ਸ਼ੇਅਰ ਕੀਤੀ ਆ। ਇਹ ਆ ਲਓ ਵੀਰ, ਕਿੱਧਰ ਗਿਆ? ਇੱਥੇ ਆਉਣੀ ਚਾਹੀਦੀ ਸੀ ਭਰਾਵਾ, ਹੁਣੇ ਸ਼ੇਅਰ ਤਾਂ ਕੀਤਾ ਸੀਗਾ ਤੁਹਾਡੇ ਸਾਹਮਣੇ।
ਭਾਈ ਜੀ ਜਿਹੜੀ ਅੱਜ ਗੱਲ ਕਰ
ਆ ਗਿਆ, ਆ ਸ਼ੇਅਰ ਕਰਤਾ। ਠੀਕ ਹੈ ਜੀ।
ਦਾ ਘਰ ਵਾਲਾ ਮਿਲਿਆ।
ਹੁਣ ਮੈਂ ਅਨਮੋਲ ਕਵਾਤਰਾ ਜੀ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਵੀ, ਤੁਹਾਨੂੰ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਕਿ ਮੈਂ ਕਿੰਨਾ ਕੁ ਲੋਕਾਂ ਨੂੰ ਕਵਾਂ, ਰੋਜ਼-ਰੋਜ਼ ਇਹੀ ਕਵਾਂ ਕਿ ਮਦਦ ਕਰੋ, ਮਦਦ ਕਰੋ, ਮਦਦ ਕਰੋ। ਪਰ ਜਿਹੜੇ ਪੰਜਾਬ ਦੇ ਲੋਕ ਆ, ਉਹ ਪੰਜਾਬ ਦੇ ਮੰਤਰੀਆਂ ਨਾਲੋਂ ਤਾਂ ਬਹੁਤ ਜ਼ਿਆਦੇ ਗਰੀਬ ਆ। ਮਤਲਬ ਸਮਝਦੇ ਹੋ ਗੱਲ, ਉਹ ਤਾਂ ਬਹੁਤ ਤਗੜੇ ਲੋਕ ਆ ਮੰਤਰੀ। ਮੈਂ ਇੱਕ ਗੱਲ ਕਹਿਣਾ ਵੀਰਾ ਜੀ, ਤੁਸੀਂ ਕਿੰਨਾ ਕੁ ਚਿਰ ਇਹ ਸੇਵਾ ਨਿਭਾਓਗੇ? ਆਖਰ ਨੂੰ ਤੁਸੀਂ ਬਜ਼ੁਰਗ ਹੋ ਜਾਓਗੇ। ਅਸੀਂ ਤਾਂ ਕਹਿੰਦੇ ਹਾਂ ਤੁਸੀਂ ਹਜ਼ਾਰਾਂ ਸਾਲ ਜੀਓ, ਪਰ ਆਖਰ ਨੂੰ ਤਾਂ ਬਾਈ ਜੀ ਆਪਾਂ ਇਹ ਦੁਨੀਆ ਛੱਡਣੀ ਆ। ਸੌ ਸਾਲ ਨੂੰ ਛੱਡੋਗੇ, ਇੱਕ ਸੌ ਦਸ ਸਾਲਾਂ ਨੂੰ ਛੱਡੋਗੇ, ਫਿਰ ਦੁਨੀਆ ਦਾ ਕੀ ਬਣੂਗਾ? ਤੇ ਮੈਂ ਵੀਰਾ ਜੀ ਤੁਹਾਨੂੰ ਇੱਕ ਬੇਨਤੀ ਕਰਦਾ, ਤੁਹਾਡੇ ਕੋਲ ਝਾੜੂ ਵਾਲਿਆਂ ਦੇ ਬਹੁਤ ਸਾਰੇ ਮੰਤਰੀ ਆਉਂਦੇ ਆ। ਮੇਰੇ ਹਿਸਾਬ ਦੇ ਨਾਲ ਤੁਹਾਡੀ ਸਰਦਾਰ ਭਗਵੰਤ ਮਾਨ ਜੀ ਨਾਲ ਵੀ ਬਹਿਣੀ ਉੱਠਣੀ ਆ, ਮੀਤ ਹੇਰ ਦੇ ਨਾਲ ਕਈ ਵਾਰ ਤੁਹਾਡੀਆਂ ਤਸਵੀਰਾਂ ਆਈਆਂ, ਹੋਰ ਬਹੁਤ ਸਾਰੇ ਮੰਤਰੀ ਸਾਹਿਬਾਨ ਤੁਹਾਡੇ ਕੋਲ ਆ ਕੇ, ਜਿਹੜਾ ਤੁਸੀਂ ਉਹ ਆਪਣਾ ਪੋਡਕਾਸਟ ਚਲਾਇਆ ਹੋਇਆ, ਤੁਹਾਡੇ ਕੋਲ ਆਉਂਦੇ ਆ।
ਤਾਂ ਬਾਈ ਜੀ, ਤੁਹਾਡੀ ਝਾੜੂ ਵਾਲੇ ਦੇ ਮੰਤਰੀਆਂ ਨਾਲ ਇੰਨੀ ਕੁ ਬਣ ਚੁੱਕੀ ਆ ਕਿ ਹੋ ਸਕਦਾ ਕੱਲ੍ਹ ਨੂੰ ਕਾਂਗਰਸੀਆਂ ਦੇ ਐਮਐਲਏ ਨਾਲ ਤੁਹਾਡੀ ਬਣੇ ਜਾਂ ਨਾ ਬਣੇ, ਬੀਜੇਪੀ ਦੇ ਐਮਐਲਏ ਮੰਤਰੀਆਂ ਨਾਲ ਤੁਹਾਡੀ ਬਣੇ ਜਾਂ ਨਾ ਬਣੇ, ਅਕਾਲੀ ਦਲ ਦੇ ਲੀਡਰਾਂ ਨਾਲ ਤੁਹਾਡੀ ਬਣੇ ਜਾਂ ਨਾ ਬਣੇ, ਪਰ ਅੱਜ ਤੁਹਾਡੇ ਕੋਲ ਪਾਵਰ ਬਹੁਤ ਤਗੜੀ ਆ, ਤੁਹਾਡੀ ਸਾਰੇ ਮੰਤਰੀ ਤੁਹਾਡੇ ਕੋਲ ਆ ਕੇ ਬਹਿੰਦੇ ਆ। ਤਾਂ ਮੈਂ ਤੁਹਾਨੂੰ ਇੰਨੀ ਕੁ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਸਾਰੇ ਮੰਤਰੀਆਂ ਨੂੰ, ਤੁਸੀਂ ਤੁਹਾਨੂੰ ਮੇਰੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੋ ਹਜ਼ਾਰ ਅਠਾਰਾਂ ਤੋਂ ਸੁਣ ਰਿਹਾ, ਅਠਾਰਾਂ ਉੱਨੀ ਤੋਂ ਅਨਮੋਲ ਕਵਾਤਰਾ ਅਨਮੋਲ ਕਵਾਤਰਾ ਜਦੋਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਹੋਈ ਸੀ, ਮੈਂ ਤੁਹਾਨੂੰ ਉਦੋਂ ਦਾ ਦੇਖ ਰਿਹਾ ਤੇ ਤੁਸੀਂ ਉਦੋਂ ਦੀ ਲੋਕਾਂ ਦੀ ਸੇਵਾ ਕਰਦੇ ਆ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਭਾਈ ਤੁਸੀਂ ਆਹ ਕਰੋ ਆਹ ਕਰੋ, ਨਹੀਂ, ਮੇਰੇ ਨਾਲ ਤਾਂ ਤੁਹਾਨੂੰ ਹਜ਼ਾਰਾਂ ਗੁਣਾ ਜ਼ਿਆਦਾ ਪਤਾ ਹੋਊਗਾ ਕਿ ਹਸਪੀਟਲਾਂ ਵਿੱਚ ਕਿੰਨੇ ਡਾਕਟਰ ਚਾਹੀਦੇ ਆ, ਕਿੰਨੇ ਜਿਹੜਾ ਕਹਿ ਲਓ ਕਿੰਨੀਆਂ ਮਸ਼ੀਨਾਂ ਚਾਹੀਦੀਆਂ, ਕਿਹੜਾ ਡਾਕਟਰ ਕਿਹੜੇ ਹਸਪੀਟਲ ਦੇ ਵਿੱਚ ਚਾਹੀਦਾ, ਕਿੰਨੇ ਹਸਪੀਟਲਾਂ ਦੇ ਵਿੱਚ ਕਿੰਨੇ ਬੈੱਡ ਚਾਹੀਦੇ ਆ, ਕਿੰਨੀਆਂ ਨਰਸਾਂ ਚਾਹੀਦੀਆਂ। ਬਾਈ ਜੀ, ਤੁਸੀਂ ਇਹ ਗੱਲਾਂ ਸਰਕਾਰ ਦੇ ਅੱਗੇ ਰੱਖੋ ਖਾਂ। ਤੁਸੀਂ ਕਿਉਂ ਲੋਕਾਂ ਨੂੰ ਕਹਿੰਦੇ ਆ? ਲੋਕ ਤਾਂ ਭੁੱਖੇ ਮਰੀ ਜਾਂਦੇ ਆ। ਲੋਕ ਕਿੰਨੇ ਕੁ ਜਿਹੜੇ ਮਦਦ ਕਰਨ ਵਾਲੇ ਆ, ਕਿੰਨੇ ਕੁ ਤੇ ਕਿੰਨੇ ਕੁ ਦੀ ਕਰ ਦੇਣਗੇ? ਅਕਸਰ ਬਾਈ ਜੀ ਸਾਰੀ ਦੁਨੀਆ ਬਿਮਾਰ ਹੋਈ ਜਾਂਦੀ ਆ, ਕੈਂਸਰ ਦੇ ਨਾਲ ਦੁਨੀਆ ਨੇ ਮਰਨ ਲੱਗ ਜਾਣਾ। ਹੁਣ ਮਰੀ ਤਾਂ ਜਾਂਦੀ ਆ ਪਰ ਘੱਟ ਮਰੀ ਜਾਂਦੀ ਆ, ਪੱਚੀ ਪਰਸੈਂਟ ਲੋਕ ਮਰ ਰਹੇ ਵਾਲੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਤਾ ਕਿੰਨੇ ਮਰੀਜ਼ ਨਿਕਲਨੇ ਆ। ਤੁਸੀਂ ਆਖੋਗਾ ਸਰਕਾਰ ਨੂੰ ਕਿ ਕੋਈ ਹੱਲ ਕਰੇ। ਮੈਂ ਬਾਈ ਜੀ ਕੋਈ ਤੁਹਾਡਾ ਵਿਰੋਧ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਤਾਂ ਮੈਂ ਇੱਕ ਗੱਲ ਕਹਿ ਰਿਹਾ ਕਿ ਤੁਹਾਡੀ ਗੱਲ ਤੋਂ ਮੈਨੂੰ ਗੱਲ ਆਉਂਦੀ ਆ। ਬਾਈ ਜੀ, ਤੁਸੀਂ ਆਪ ਕਿਹਾ ਕਿ ਲੋਕਾਂ ਦੇ ਘਰੇ ਸੌਦਾ ਨਹੀਂ ਹੈਗਾ, ਬਿਮਾਰੀ ਆ, ਮੈਂ ਜਾਣਦਾ, ਮੇਰੇ ਖੁਦ ਘਰੇ ਮਰੀਜ਼ ਹੈਗੇ ਆ, ਮੈਨੂੰ ਪਤਾ ਇਹਨਾਂ ਗੱਲਾਂ ਦਾ। ਮੈਂ ਇਹ ਗੱਲ ਨੂੰ ਇੱਕ ਇੱਕ ਨੂੰ ਗੱਲ ਜਾਣਦਾ, ਜਦੋਂ ਮੈਂ ਬਿਮਾਰ ਹੋਇਆ ਮੈਨੂੰ ਪਤਾ ਕਿ ਸਰਕਾਰੀ ਹਸਪੀਟਲਾਂ 'ਚ ਕੋਈ ਬਾਂਹ ਨਹੀਂ ਫੜਦਾ। ਤੇ ਬਾਈ ਜੀ ਮੇਰੇ ਕੋਲ ਤਾਂ ਕੋਈ ਮੰਤਰੀ ਨਹੀਂ ਹੈਗਾ, ਤੁਹਾਡੇ ਕੋਲ ਤਾਂ ਮੰਤਰੀ ਉਹ ਆ ਕੇ ਬਹਿੰਦੇ ਆ, ਤੁਹਾਡੇ ਕੋਲ ਹਰ ਇੱਕ ਸੁਪਰਸਟਾਰ ਬੰਦਾ ਆਉਂਦਾ, ਜਿਹੜੇ ਕਲਾਕਾਰ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਬਾਈ ਜੀ ਉਹਨਾਂ ਨੂੰ ਕਹੋ ਖਾਲੂ ਜਨਤਾ ਦੇ ਸਾਹਮਣੇ ਰੱਖੋ। ਜੇ ਉਹ ਕਰ ਵੀਹ ਕਰੋੜ ਦਾ ਮਾਲਕ, ਉਹਨੂੰ ਕਹੋ ਬਾਈ ਜੀ ਦੋ ਕਰੋੜ ਰੁਪਈਆ ਪਾਸੇ ਰੱਖੋ, ਬਹੁਤ ਲੋਕਾਂ ਨੇ ਤੁਹਾਨੂੰ ਗਵਾ ਤੁਹਾਨੂੰ ਸਟੇਜਾਂ ਲਾਈਆਂ ਲੋਕਾਂ ਨੇ ਤੁਹਾਡੀਆਂ ਲੱਖਾਂ ਰੁਪਈਆਂ ਦੀਆਂ, ਆਹ ਦੋ ਕਰੋੜ ਰੁਪਈਆ ਸਾਈਡ ਤੇ ਰੱਖੋ। ਪੰਜਾਬ ਦੇ ਲੋਕਾਂ ਨੂੰ ਵੰਗਾਰੋ, ਪੰਜਾਬ ਦੇ ਲੋਕ ਵੀ ਵੰਗਾਰੇ ਜਾਣਗੇ, ਕੋਈ ਸੌ ਕੋਈ ਪੰਜਾਹ ਅਸੀਂ ਪਾਵਾਂਗੇ।
ਪਰ ਬਾਈ ਜੀ ਆਪਾਂ ਕਿੰਨੇ ਕੁ ਹਸਪੀਟਲ ਖੜੇ ਕਰ ਲਾਂਗੇ? ਆਖਰ ਨੂੰ ਬਾਈ ਜੀ ਜਿਹੜੀ ਸਰਕਾਰ ਅੱਜ ਤੁਹਾਡੇ ਕੋਲੇ ਲੋਕ ਆਉਂਦੇ ਆ, ਆ ਇੱਕ ਦਿਨ ਹੋ ਗਿਆ ਸੀ ਵੀਡੀਓ ਪਈ ਨੂੰ ਤੁਹਾਡੇ ਪੇਜ ਤੇ, ਤੁਹਾਡੇ ਕੋਲ ਲੋਕ ਆਉਂਦੇ ਆ ਕਿ ਭਾਈ ਸਾਹਿਬ ਸਾਨੂੰ ਜਿਹੜਾ ਕਹਿ ਲਓ ਇਲਾਜ ਕਰਵਾਓ। ਇਹਦਾ ਮਤਲਬ ਇਹ ਆ ਬਾਈ ਜੀ ਹਸਪੀਟਲ ਜ਼ੀਰੋ ਆ ਸਾਡੇ, ਇਹਦਾ ਮਤਲਬ ਇਹ ਆ ਮੁਹੱਲਾ ਕਲੀਨਿਕ ਜ਼ੀਰੋ ਹੋ ਗਏ, ਇਹਦਾ ਮਤਲਬ ਇਹ ਸਰਕਾਰ ਜ਼ੀਰੋ ਹੋ ਗਈ। ਬਾਈ ਜੀ ਤੁਹਾਡੀ ਆ ਸਰਕਾਰ ਦੇ ਵਿੱਚ ਬਹੁਤ ਚੱਲਦੀ ਆ, ਉਹਨਾਂ ਨੂੰ ਹਸਪੀਟਲਾਂ ਦੀਆਂ ਪ੍ਰੋਬਲਮਾਂ ਦੱਸੋ। ਜਿਹੜੇ ਲੋਕ ਤੁਹਾਡੇ ਕੋਲ ਨਹੀਂ ਆ ਸਕਦੇ ਉਹਨਾਂ ਲੋਕਾਂ ਦਾ ਕੀ ਬਣਦਾ ਹੋਊਗਾ, ਤੁਸੀਂ ਆਪ ਦੱਸੋ। ਮੇਰੇ ਸਕੇ ਤਾਏ ਨੂੰ ਕੈਂਸਰ ਦੀ ਬਿਮਾਰੀ ਆ, ਮਜ਼ਦੂਰ ਸੀ, ਘਰੇ ਬੈਠਾ, ਹੁਣ ਫਰੀਦਕੋਟ ਜਾਂਦਾ। ਮੇਰੀ ਸਕੀ ਮਾਸੀ ਦੀ ਕੁੜੀ ਸੋਲਾਂ ਸਾਲ ਦੀ ਉਮਰ, ਉਹਨੂੰ ਕੈਂਸਰ ਦੀ ਬਿਮਾਰੀ ਆ। ਬਠਿੰਡੇ ਜਿਹੜਾ ਕਹਿ ਲਓ ਆਏ ਹਫਤੇ ਦੇ ਵਿੱਚ ਦੋ ਵਾਰੀ ਵਿਚਾਰੀ ਉਹ ਦਸਵੀਂ ਕਲਾਸ ਦੇ ਵਿੱਚ ਸੀਗੀ ਤੇ ਕਲਾਸ ਵਿੱਚ ਹੀ ਰਹਿ ਗਈ। ਇਹ ਤੁਸੀਂ ਦੱਸੋ ਆਪਾਂ ਕੀ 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 ਮਤਲਬ ਕਿੱਧਰ ਨੂੰ ਮਤਲਬ ਆਪਣੇ ਹੁਣ ਆਪਾਂ ਕਿਹਨੂੰ ਕਹੀਏ ਬਾਈ ਜੀ? ਉਹ ਤਾਂ ਤੁਹਾਡੇ ਕੋਲ ਮੇਰਾ ਏਰੀਆ ਤਾਂ ਆ ਹੀ ਨਹੀਂ ਸਕਦਾ ਫਾਜ਼ਿਲਕਾ ਏਰੀਆ। ਤੇ ਜਦੋਂ ਫਾਜ਼ਿਲਕਾ ਦੇ ਮਰੀਜ਼ ਫਾਜ਼ਿਲਕਾ ਦੇ ਹਸਪੀਟਲ 'ਚ ਜਾਂਦੇ ਆ, ਕੋਈ ਸੀਰੀਅਸ ਮਰੀਜ਼ ਹੁੰਦਾ, ਇਹ ਬਈ ਚੱਕ ਕੇ ਰੈਫਰ ਫਰੀਦਕੋਟ ਕਰ ਦਿੰਦੇ ਆ। ਤੇ ਤੁਸੀਂ ਬਾਈ ਜੀ ਤੁਹਾਡੇ ਕੋਲ ਮੈਂ ਵਾਰ-ਵਾਰ ਇੱਕੋ ਗੱਲ ਕਹਿੰਦਾ, ਮੈਂ ਵੀ ਚੰਗਾ ਨਹੀਂ ਲੱਗਦਾ, ਮੈਨੂੰ ਵੀ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਬਾਈ ਜੀ ਚੰਗੇ ਮੰਤਰੀਆਂ ਨਾਲ ਤੁਹਾਡੀ ਬਹਿਣੀ ਉੱਠਣੀ ਆ। ਉਹਨਾਂ ਮੰਤਰੀਆਂ ਨੂੰ ਕਹੋ ਕਿ ਮੰਤਰੀ ਸਾਹਿਬ ਜੀ ਆਹ ਪ੍ਰੋਬਲਮ ਆਈ ਜਾਂਦੀਆਂ ਹਸਪੀਟਲਾਂ ਦੇ ਵਿੱਚ, ਤੁਸੀਂ ਇੰਨੇ ਡਾਕਟਰ ਪੂਰੇ ਕਰੋ, ਆਹ ਮਸ਼ੀਨਾਂ ਪੂਰੀਆਂ ਕਰੋ, ਉਹ ਡਾਕਟਰਾਂ ਦੀ ਜਿਹੜੀ ਡਿਊਟੀ ਆ ਤੁਸੀਂ ਆਹ ਤਾਂ ਕੰਮ ਕਰਾ ਦਿਓ। ਇੱਕ ਕਹਿ ਕੇ ਉਹਨਾਂ ਨੂੰ ਕਿ ਜਿਹੜਾ ਇੱਕ ਚਾਰ ਸੌ ਰੁਪਈਆ ਦਿਹਾੜੀ ਲੈਣ ਵਾਲਾ ਸੁਬਾਹ ਅੱਠ ਵਜੇ ਆ ਕੇ ਸਾਢੇ ਅੱਠ ਵਜੇ ਆ ਕੇ ਰਾਤ ਦੇ ਸਾਢੇ ਸੱਤ, ਸ਼ਾਮ ਦੇ ਸੱਤ, ਸਾਢੇ ਸੱਤ ਉਹਨੂੰ ਛੱਡਿਆ ਜਾਂਦਾ। ਤੇ ਜਿਹੜਾ ਇੱਕ ਲੱਖਾਂ ਰੁਪਈਆ ਤਨਖਾਹ ਲੈਣ ਵਾਲਾ ਡਾਕਟਰ ਉਹ ਨੌ ਵਜੇ ਆ ਕੇ ਦੋ ਵਜੇ ਘਰੇ ਚੱਲ ਜਾਂਦਾ, ਦਸ ਵਜੇ ਆ ਕੇ ਤਿੰਨ ਵਜੇ ਘਰੇ ਚੱਲ ਜਾਂਦਾ। ਮੈਂ ਡਾਕਟਰਾਂ ਦਾ ਵਿਰੋਧ ਨਹੀਂ ਕਰ ਰਿਹਾ ਕਿਉਂਕਿ ਉਹਨਾਂ ਦੀ ਡਿਊਟੀ ਜੋ ਬਣਾਈ ਆ। ਇੱਥੇ ਬਾਰਾਂ ਬਾਰਾਂ ਹਜ਼ਾਰ ਰੁਪਈਆ ਤਨਖਾਹ ਲੈਣ ਵਾਲੇ ਚੌਵੀ ਘੰਟੇ ਡਿਊਟੀ, ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆ। ਤੁਸੀਂ ਇੱਕ ਗੱਲ ਕਹੋ ਕਿ ਮੁੱਖ ਮੰਤਰੀ ਜੀ ਜਿੰਨੇ ਤੁਹਾਡੇ ਕੋਲ ਮੇਰੇ ਹਿਸਾਬ ਦੇ ਨਾਲ ਸਪੀਕਰ ਨਾਲ ਵੀ ਤੁਹਾਡੀ ਹੋਣੀ ਆ, ਉਹ ਇੰਨਾ ਤਾਂ ਐਮ ਐਲ ਏ ਦੀ ਨਹੀਂ ਚੱਲਦੀ ਹੋਣੀ ਜਿੰਨੀ ਕਵਾਤਰਾ ਜੀ ਤੁਹਾਡੀ ਮੰਨੀ ਜਾਣੀ ਆ। ਕਹੋ ਉਹਨਾਂ ਨੂੰ ਕਿ ਤੁਸੀਂ ਭਾਈ ਸਾਹਿਬ ਡਾਕਟਰ ਸਰਕਾਰੀ ਡਾਕਟਰਾਂ ਦੀ ਡਿਊਟੀ ਸਵੇਰ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਕਰੋ, ਔਰ ਰਾਤ ਨੂੰ ਜਿਹੜੇ ਡਾਕਟਰ ਆਉਣਗੇ ਨੌ ਵਜੇ ਤੋਂ ਲੈ ਕੇ ਸਵੇਰ ਦੇ ਨੌ ਵਜੇ ਤੱਕ ਡਿਊਟੀ ਹੋਵੇ। ਆਪਾਂ ਕਈ ਵਾਰ ਮੀਡੀਆ ਚੈਨਲਾਂ ਤੇ ਵੇਖਿਆ ਕਿ ਜਿਹੜੇ ਹਸਪੀਟਲਾਂ, ਸਰਕਾਰੀ ਹਸਪੀਟਲਾਂ ਦੇ ਵਿੱਚ ਜਿਹੜੀਆਂ ਕੁਝ ਲੇਡੀ, ਜਿਹੜੀਆਂ ਕਹਿ ਲਓ ਕੁਝ ਔਰਤਾਂ ਦੇ ਜਿਹੜੇ ਬੱਚੇ ਆ ਉਹ ਸਰਕਾਰੀ ਹਸਪੀਟਲ ਦੀ ਫਰਸ਼ ਤੇ ਜਨਮ ਲਏ ਉਹਨਾਂ ਨੇ, ਕਈ ਵਾਰ ਇਹ ਵੀਡੀਓ ਆਈਆਂ ਆਪਣੇ ਸਾਹਮਣੇ। ਤਾਂ ਬਾਈ ਜੀ, ਇਹ ਗੱਲਾਂ ਸਾਹਮਣੇ ਰੱਖੋ ਤੁਸੀਂ। ਕਿੰਨੇ ਕੁ ਲੋਕਾਂ ਤੁਹਾਡੇ ਤਿੰਨ ਕਰੋੜ ਆਬਾਦੀ ਆ ਪੰਜਾਬ ਦੇ, ਮੈਂ ਕਹਿੰਦਾ ਪੰਜਾਬ ਦੇ ਲੋਕਾਂ ਦੀ, ਤਿੰਨ ਕਰੋੜ ਲੋਕਾਂ ਦੇ ਵਿੱਚੋਂ ਅੱਜ ਬਾਈ ਜੀ ਢਾਈ ਕਰੋੜ ਨਹੀਂ, ਮੈਂ ਕਹਿੰਦਾ ਪੌਣੇ ਤਿੰਨ ਕਰੋੜ ਲੋਕ ਅੱਜ ਬਿਮਾਰ ਬਿਮਾਰੀ ਦੇ ਵਿੱਚ ਆ। ਉਹਦੇ ਵਿੱਚੋਂ ਲਗਭਗ ਦੋ ਕਰੋੜ ਲੋਕ ਇਹੋ ਜਿਹੇ ਆ ਜਿਨ੍ਹਾਂ ਕੋਲ ਇਲਾਜ ਕਰਾਉਣ ਨੂੰ ਬਿਲਕੁਲ ਪੈਸਾ ਨਹੀਂਗਾ। ਤੇ ਤੁਹਾਡੇ ਕੋਲ ਤਾਂ ਬਈ ਹੱਦੋਂ ਵੱਧ ਪੰਜਾਹ ਹਜ਼ਾਰ ਆ ਜਾਊਗਾ ਬੰਦਾ, ਤੁਹਾਡੇ ਕੋਲੇ ਲੱਖ ਆ ਜਾਊਗਾ, ਬਾਕੀ ਬੰਦਾ ਕਿੱਥੇ ਜਾਊਗਾ? ਬਾਕੀ ਲੋਕ ਕਿੱਥੇ ਜਾਣਗੇ? ਬਾਈ ਜੀ, ਅਸੀਂ ਤਾਂ ਉਹ ਮਰੀਜ਼ ਵੇਹਨੇ ਆ ਜਿਹੜਾ ਤੁਹਾਡੇ ਕੋਲੇ ਆ ਜਾਂਦਾ, ਪਰ ਕਦੇ ਉਹ ਮਰੀਜ਼ ਤੁਸੀਂ ਨਹੀਂ ਵੇਖੇ ਹੋਣੇ ਜਿਹੜੇ ਮਰੀਜ਼ ਘਰਾਂ ਦੇ ਵਿੱਚ ਪਏ ਆ। ਮਰੀਜ਼ ਮੈਂ ਮਿਲਾ ਦੇਣਾ, ਲੱਖੇ ਵਾਲੀ ਮੰਡੀ, ਮਲੋਟ ਹਲਕਾ, ਜ਼ਿਲ੍ਹਾ ਮੁਕਤਸਰ ਸਾਹਿਬ, ਉੱਥੇ ਥਾਣੇ ਦੇ ਨਾਲ ਹੀ ਆ ਘਰ। ਪੰਜ ਧੀਆਂ ਦਾ ਪਿਓ ਜਿਹਦੀ ਰੀੜ੍ਹ ਦੀ ਹੱਡੀ ਤੇ ਸੱਟ ਆ ਤੇ ਉਹਨੂੰ ਅੱਜ ਲਗਭਗ ਸਾਲ ਹੋ ਗਿਆ ਉਹ ਬਿਨਾਂ ਇਲਾਜ ਤੋਂ ਪਿਆ। ਉਹ ਕਹਿੰਦਾ, ਬਾਈ ਜੀ, ਮੈਂ ਸਾਰੇ ਹਸਪੀਟਲ ਗਾਲੇ, ਮੇਰਾ ਇਲਾਜ ਨਹੀਂ ਹੋ ਰਿਹਾ। ਤੇ ਧੀਆਂ ਉਹਦੀਆਂ ਕਦੇ ਉਹਦੇ ਕੋਲ ਨਹੀਂ ਆਈਆਂ। ਤਿੰਨ ਧੀਆਂ ਉਹਦੀਆਂ ਨਾਨਕਿਆਂ ਤੇ ਆ, ਦੋ ਧੀਆਂ ਉਹਦੇ ਕੋਲ ਆ, ਤਾਂ ਕਿ ਰੋਟੀ ਪੂਰੀ ਆ ਸਕੇ ਉਹਨਾਂ ਨੂੰ। ਤੇ ਬਾਈ ਜੀ, ਕਿਹੜੇ ਕਿਹੜੇ ਮਰੀਜ਼ ਗਿਣਾਵਾਂ? ਮੇਰੇ ਜਲਾਲਾਬਾਦ ਹਲਕੇ ਦੇ ਵਿੱਚ ਮੈਨੂੰ ਕਈਆਂ ਦੇ ਫੋਨ ਆਏ ਆ ਕਿ ਬਾਈ ਜੀ, ਮੇਰੀ ਲੱਤ ਵੱਢੀ ਹੋਈ ਆ, ਸਾਡੇ ਕੋਲ ਇਲਾਜ ਕਰਾਉਣ ਤਾਂ ਪੈਸੇ ਦੀ ਦੂਰ ਦੀ ਗੱਲ ਆ, ਸਾਡੇ ਕੋਲ ਰੋਟੀ ਖਾਣ ਨੂੰ ਪੈਸੇ ਹੈ ਨਹੀਂਗੇ। ਦੱਸੋ ਫਿਰ ਆਪਾਂ ਕਿ ਉੱਥੇ ਜਿਹੜੇ ਤੁਹਾਡੇ ਕੋਲੇ ਸਾਹਿਬ ਜੀ ਮਰੀਜ਼ ਆਏ ਨਹੀਂ, ਉਹਨਾਂ ਨੂੰ ਤਾਂ ਤੁਸੀਂ ਨਹੀਂ ਜਾਣਦੇ। ਲੋਕ ਉਹਨਾਂ ਮਰੀਜ਼ਾਂ ਨੂੰ ਵੇਂਹਦੇ ਆ ਜਿਹੜੇ ਮਰੀਜ਼ ਤੁਹਾਡੇ ਕੋਲੇ ਆ ਜਾਂਦੇ ਆ ਤੇ ਜਿਹੜੀ ਕਿਸੇ ਐਨ ਜੀ ਓ ਕੋਲ ਪਹੁੰਚ ਜਾਂਦੇ ਆ। ਪਰ ਬਹੁਤ ਸਾਰੇ ਪੰਜਾਬ ਦੇ ਵਿੱਚ ਮਰੀਜ਼ ਪਏ ਆ ਬਾਈ ਜੀ, ਉਹਨਾਂ ਨੂੰ ਹਸਪੀਟਲਾਂ ਤੇ ਡਾਕਟਰਾਂ ਦੀ ਲੋੜ ਆ। ਜਿਹੜਾ ਤੁਹਾਡੇ ਕੋਲੇ ਆ ਗਿਆ, ਉਹਦੇ ਤੋਂ ਕੋਈ ਮਦਦ ਹੋ ਸਕਦੀ ਹੈ। ਮੈਂ ਵੀਰ ਤੁਹਾਨੂੰ ਮਾੜਾ ਨਹੀਂ ਕਹਿ ਰਿਹਾ, ਪਰ ਇਹ ਗੱਲ ਤੁਹਾਨੂੰ ਵੀ ਮੰਨਣੀ ਪਊਗੀ, ਤੁਹਾਡੇ ਕੋਲ ਮੰਤਰੀ ਆ ਕੇ ਬਹਿੰਦੇ ਆ, ਤੁਹਾਡੇ ਕੋਲ ਮੰਤਰੀ ਆ ਕੇ ਬਹਿੰਦੇ ਆ, ਤੁਸੀਂ ਉਹਨਾਂ ਮੰਤਰੀਆਂ ਨੂੰ ਆਖੋ, ਮੌਜੂਦਾ ਸਰਕਾਰ ਦਿਆਂ ਨੂੰ, ਕਿ ਭਾਈ ਸਾਹਿਬ, ਸਾਡੇ ਆਹ ਕੰਮ ਕਰੋ, ਹਸਪੀਟਲਾਂ ਚੰਗਾ ਕਰੋ। ਤੁਸੀਂ ਕਿੰਨਾ ਕੁ ਚਿਰ ਸੇਵਾ ਕਰ ਲਓਗੇ? ਸੇਵਾ ਤੁਸੀਂ ਕਰੀ ਜਾਓਗੇ, ਪਰ ਲੋਕ ਅਕਸਰ ਖੁਦ ਮਰੀਜ਼ ਹੋਣ ਲੱਗ ਗਏ ਹੁਣ। ਮੰਨਦਾ ਮੈਂ ਪੰਜਾਬ ਦੇ ਵਿੱਚ ਬਹੁਤ ਸਾਰੇ ਅਮੀਰ ਬੈਠੇ ਹੋਣਗੇ, ਪਰ ਬਾਈ ਜੀ, ਉਹ ਕਿੰਨੇ ਕੁ ਲੋਕਾਂ ਦੀ ਮਦਦ ਕਰ ਦੇਣਗੇ? ਮੇਰੀ ਬੇਨਤੀ ਆ ਪੰਜਾਬ ਦੇ ਲੋਕੋ, ਜੇਕਰ ਮੇਰੀਆਂ ਇਹਨਾਂ ਗੱਲਾਂ ਦੇ ਵਿੱਚ ਗਲਤ ਲੱਗਿਆ ਤੁਹਾਨੂੰ, ਬਾਈ ਜੀ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਮੰਗ ਰਿਹਾ, ਪਰ ਮੈਂ ਗੱਲ ਕੋਈ ਗਲਤ ਨਹੀਂ ਕੀਤੀ। ਸਿਰਫ ਤੇ ਸਿਰਫ ਮੈਂ ਆਪਣੇ ਜਿਹੜੇ ਅਨਮੋਲ ਕਵਾਤਰਾ ਜੀ, ਉਹਨਾਂ ਨੂੰ ਬੇਨਤੀ ਕੀਤੀ ਆ ਕਿ ਮੈਂ ਕਈ ਵਾਰ ਤੁਹਾਡੀਆਂ ਮੰਤਰੀਆਂ ਦੇ ਨਾਲ ਫੋਟੋਆਂ, ਵੀਡੀਓ, ਕਈ ਵਾਰ ਤੁਹਾਡੇ ਕੋਲ ਮੰਤਰੀ ਆਏ ਆ ਜਿਹੜੇ ਕਹਿ ਲਓ ਕਿ ਤੁਹਾਡੇ ਪੋਡਕਾਸਟ ਦੇ ਵਿੱਚ ਆਉਂਦੇ ਆ, ਉਹਨਾਂ ਅੱਗੇ ਇਹ ਗੱਲ ਰੱਖੋ, ਸਪੀਕਰ ਸਾਹਿਬ ਅੱਗੇ ਗੱਲ ਰੱਖੋ। ਐਮ ਐਲ ਏ ਦੀ ਕਿਸੇ ਦੀ ਮੰਨੀ ਜਾਂ ਨਾ ਮੰਨੀ ਜਾਵੇ, ਤੁਹਾਡੀ ਮੰਨੀ ਜਾਊਗੀ। ਕਮ ਸੇ ਕਮ ਡਾਕਟਰੀ ਹਸਪੀਟਲਾਂ 'ਚ ਪੂਰੇ ਕਰਾ ਦਿਓ, ਮਸ਼ੀਨਾਂ ਪੂਰੀਆਂ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ?